ਬਹੁਤ ਬਹੁਤ ਧੰਨਵਾਦ ਹੈ ਜੋ ਕਿ ਨਗਰ ਕੀਰਤਨ ਨੂੰ ਰਿਸੀਵ ਕਰਕੇ ਲੈ ਕੇ ਜਾ ਰਹੇ ਹਨ।
ਲੱਗੇ ਹੀ ਹੋ ਤੁਸੀਂ ਮਨ ਵਾਲੀ ਦਿਓ। ਅੱਗੇ ਕਰਵਾ ਲੈ ਇਹਨਾਂ ਨੂੰ, ਅੱਗੇ ਕਰਵਾ।
ਨਾਮ ਜਪ ਲੋ, ਗੁਰਮੁਖ ਬਣ ਲੋ, ਨਾਮ ਜਪ ਲੋ, ਗੁਰਮੁਖ ਬਣ ਲੋ।
ਮਗਰ ਆਇਓ, ਮਗਰ ਆਇਓ।
ਆ ਬਾਹਰ ਸੰਗਤ ਬਹੁਤ, ਆਵਾਜ਼ ਬਹੁਤ ਘੱਟ ਆਉਂਦੀ ਆ।
ਬਾਬਾ ਜੀ ਸਰੋਪਿਆ ਪਿੱਛੇ ਪਿੱਛੇ ਆ ਜਾਓ, ਪਿੱਛੇ ਆ ਜਾਓ।
ਗੁਰਮੁਖ ਬਣ ਲੋ, ਨਾਮ ਜਪ ਲੋ, ਗੁਰਮੁਖ ਬਣ ਲੋ।
ਇਹਨਾਂ ਨੂੰ ਫਿਰ ਤੁਸੀਂ ਜੋੜਾ ਜਾਂ ਤੇ ਲਾ ਲਓ ਜਾਂ
ਨਹੀਂ ਇਦਾਂ ਫੜਾ ਦਵਾਂ।
ਕੋਈ ਨਹੀਂ।
ਪ੍ਰਹਲਾਦ ਸਿੰਘ ਕਹਿੰਦੇ ਮੈਂ ਕਿਹਾ ਵਾਹਿਗੁਰੂ, ਪ੍ਰਹਲਾਦ ਸਿੰਘ ਮਹਿਤਾ ਚੌਂਕ ਦਾ ਅਮਰੀਕਾ ਵਿੱਚ ਪੱਕਾ ਹੋਣ ਵਾਸਤੇ ਅਰਦਾਸ ਕਰਦਾ, ਪਾਤਸ਼ਾਹ ਚੜ੍ਹਦੀ ਕਲਾ ਕਰਨਾ, ਉੱਥੇ ਪੱਕਾ ਹੋ ਜਾਵੇ, ਡਾਲਰ ਇੱਧਰ ਭੇਜੇ, ਇੱਧਰ ਗੁਰੂ ਘਰ ਦੀਆਂ ਸੇਵਾਵਾਂ ਕਰੇ, ਸਿੱਖੀ ਨਾਲ ਮਹਾਰਾਜ ਜੋੜੇ। ਆਓ ਪਿਆਰਿਓ, ਨਾਮ ਜਪ ਲੋ, ਗੁਰਮੁਖ ਬਣ ਜਾਓ, ਨਾਮ ਜਪ ਲੋ, ਗੁਰਮੁਖ ਬਣ ਜਾਓ।
ਬੋਲੇ ਸੋਹਣਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਉੱਥੇ ਹੀ ਰਹੋ ਤੁਸੀਂ, ਉੱਥੇ ਆ ਜਾਓ ਤੁਸੀਂ, ਉੱਥੇ ਹੀ ਆਓ। ਹਾਂ, ਉੱਥੇ ਕਰਾਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉਪਦੇਸ਼ ਗੁਰੂ ਗੁਰੂ ਨਾਨਕ ਦਾ, ਉਪਦੇਸ਼ ਗੁਰੂ ਗੁਰੂ ਨਾਨਕ ਦਾ। ਸਾਂਝਾ ਉਪਦੇਸ਼ ਗੁਰੂ ਗੁਰੂ ਨਾਨਕ ਦਾ, ਉਪਦੇਸ਼ ਗੁਰੂ ਗੁਰੂ ਨਾਨਕ ਦਾ।
ਵਾਹਿਗੁਰੂ ਜੀ ਵਾਹਿਗੁਰੂ।
ਸੋ ਗੁਰਮੁਖ ਪਿਆਰਿਓ, ਪੁਲਿਸ ਵਾਲੇ ਜੋ ਵੀਰ ਨੇ ਉਹਨਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਨਮਸਕਾਰ ਕਰਨੀ ਹੈ, ਭਾਵ ਕਿ ਸਲਾਮੀ ਦੇਣੀ ਹੈ, ਜੋ ਕਿ ਅੰਮ੍ਰਿਤ ਵੇਲੇ ਤੋਂ ਪਹਿਲਾਂ ਸੁਲਤਾਨਪੁਰ ਸਾਹਿਬ, ਫੇਰ ਜੋ ਕਿ ਬਿਆਸ ਵਾਲੇ ਵੀਰ, ਫੇਰ ਹੁਣ ਮਹਿਤੇ ਚੌਂਕ ਵਾਲੇ ਜੋ ਪੁਲਿਸ ਪ੍ਰਸ਼ਾਸਨ ਵੀਰ ਹੈ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਨਮਸਕਾਰ ਕਰਨੀ ਹੈ, ਸਲਾਮੀ ਦੇਣੀ ਹੈ।
ਆਓ ਸਰ, ਆਓ।
ਸੋ ਬਹੁਤ ਬਹੁਤ ਧੰਨਵਾਦ ਜੀ ਪੁਲਿਸ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਸਲਾਮੀ ਦਿੱਤੀ ਹੈ।
ਰੁਮਾਲਾ ਸਾਹਿਬ ਲਿਆਓ।
ਸਤਿਗੁਰੂ ਜੀ ਕਿਰਪਾ ਕਰਨ,
ਆ ਫੜਿਓ ਜੀ।
ਇਹਨਾਂ ਦਾ ਵੀਰਾਂ ਦਾ ਸਿਰਪਾਉ ਨਾਲ ਸਨਮਾਨਿਤ ਕੀਤਾ ਜਾਵੇਗਾ।
ਫੋਟੋ ਕਰਾਉਣੀ ਆ ਜਾਓ, ਕਰਾ ਦਿੰਦੇ ਆ, ਕਰਾ ਦਿੰਦੇ ਆ। ਨਹੀਂ ਤੇ ਅਗਲੇ ਪਾਸੇ ਫੋਟੋ ਖਿੱਚ ਲੈਣ। ਕਰਾ ਲਓ, ਕਰਾ ਲਓ। ਆਓ ਜੀ, ਆਓ।
ਅਗਲੇ ਪਾਸੇ ਸਾਰੇ ਨੂੰ ਬੁਲਾ ਲਓ।
ਬੋਲੇ ਸੋਹਣਿਆ।
ਗੁਰਿੰਦਰਪਾਲ ਸਿੰਘ ਜੀ
ਜਿਹੜੇ ਸਾਰਜੈਂਟ ਸੀ, ਜਿਨ੍ਹਾਂ ਨੇ ਸਲਾਮੀ ਜਿਹਨੇ ਸਲਾਮੀ ਦਵਾਈ, ਉਹਨਾਂ ਨੂੰ ਦੇ ਦਿੱਤਾ। ਉਹ ਸਾਰਜੈਂਟ ਜਿਹੜੇ ਉਹਨਾਂ ਨੇ ਜਿਹਨੇ ਸਲਾਮੀ ਦਵਾਈ, ਉਹਨੂੰ ਬੁਲਾਇਆ।
ਹਰਦੀਪ, ਹਰਦੀਪ ਨੂੰ ਘੱਲੇ ਥਾਣੇਦਾਰ ਨੂੰ। ਹਰਦੀਪ ਥਾਣੇਦਾਰ ਕਿੱਥੇ ਆ?
ਇੱਕ ਮਿੰਟ ਆਇਆ ਨੂੰ ਨਾ, ਨਾਲੇ ਫੋਟੋ ਕਰਾ ਲਓ। ਇੱਕ ਮਿੰਟ,
ਅਗਲੇ ਪਾਸੇ ਆ ਜਾਓ।
ਹੋ ਗਏ, ਹੋ ਗਏ ਆ, ਦੇ ਤੇ ਦੇ ਤੇ।
ਥੋੜਾ ਜਿਹਾ ਅਗਲੇ ਪਾਸੇ ਲੈ ਆਓ, ਅਗਲੇ ਪਾਸੇ।
ਅੱਗੇ ਆ ਜਾਓ ਆਂਦੇ ਸਲਾਮੀ ਵਾਲੇ।
ਆਪ ਸਰਬੱਤ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ, ਜੋ ਵੱਡੇ ਪੱਧਰ ਤੇ ਮਹਿਤਾ ਚੌਂਕ ਦੀ ਸੰਗਤ ਹੈ, ਜੋ ਜੋ ਕਿ ਜੋ ਪ੍ਰਹਲਾਦ ਸਿੰਘ ਵੀਰ ਜੀ ਨੂੰ ਬੇਨਤੀ ਹੈ ਜੀ, ਜੋ ਸਾਡੇ ਸੇਵਾਦਾਰ ਨੇ, ਉਹ ਪਾਲਕੀ ਸਾਹਿਬ ਵਿੱਚ ਆ ਕਰਕੇ ਗਿਆਨੀ ਜੀ ਨੇ ਜੀ ਗੱਲਬਾਤ ਸੁਣਨ, ਉਹਨਾਂ ਨੇ ਕੁਝ ਸੁਨੇਹਾ ਦੇਣਾ ਹੈ ਉਹਨਾਂ ਨੂੰ। ਪ੍ਰਹਲਾਦ ਸਿੰਘ ਵੀਰ ਜੀ ਜੋ ਭੱਠਲਾ ਭੱਠਲਾ ਤੋਂ ਨੇ, ਉਹਨਾਂ ਨੂੰ ਬੇਨਤੀ ਹੈ ਜੀ।
ਮੈਨੂੰ ਤਾਂ ਅਖਬਾਰ ਚਾਹੀਦੀ ਹੈ।
ਸੋ ਗੁਰਮੁਖ ਪਿਆਰਿਓ, ਇਹ ਮਹਿਤਾ ਚੌਂਕ ਹੈ।
ਭਾਈ ਪਿੱਛੇ ਹੋਰ ਪਿੱਛੇ ਆਇਓ।
ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਹੈੱਡਕੁਆਟਰ ਹੈ। ਸੋ ਜੋ ਇੱਕ ਫੋਨ ਗੁੰਮ ਹੋਇਆ ਹੈ ਵੀਰ ਜੀ ਦਾ, ਬੇਨਤੀ ਹੈ ਜੀ, ਜੇ ਕਿਸੇ ਦਾ ਜੇ ਕਿਸੇ ਨੂੰ ਉਸ ਵੀਰ ਦਾ ਫੋਨ ਮਿਲਿਆ ਹੋਵੇ, ਉਹ ਜੇ ਕਿਸੇ ਨੇ ਕੱਢਿਆ ਹੋਵੇ ਜਾਂ ਡਿੱਗਿਆ ਮਿਲ ਗਿਆ ਹੋਵੇ।